ਕਿ ਜਿਹੜੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਨੇ, ਚਾਹੇ ਉਹ ਭਗਵੰਤ ਮਾਨ ਸਮੇਤ, ਸਾਰੇ ਇੱਕ ਹੀ ਮਹੀਨੇ ਤਨਖਾਹ ਦੇ ਰਹੇ ਨੇ।
ਭਗਵੰਤ ਮਾਨ ਹੈ ਮੁੱਖ ਮੰਤਰੀ ਪੰਜਾਬ, ਸਿਰਫ ਇੱਕ ਇਹ ਖੇਡ ਤੇ ਇੱਕ ਡਰਾਮਾ ਕਰ ਰਿਹਾ ਹੈ।
ਜੀ,
ਸਾਢੇ ਤਿੰਨ ਸਾਲ ਹੋ ਗਏ ਸਰਕਾਰ ਨੂੰ, ਉਦੋਂ ਤੋਂ ਇਹਨਾਂ ਨੇ ਇਹ ਗੱਲ ਕੀਤੀ ਨਹੀਂ। ਅੱਜ ਜਿਹੜੇ ਕੁਦਰਤ ਵੱਲੋਂ ਮਾਰ ਪੈ ਗਈ ਤਾਂ ਇਹ ਆਪਣੇ ਆਪ ਨੂੰ ਚਮਕਣ ਲਈ ਤਨਖਾਹਾਂ ਵੰਡਣ ਦੀ ਗੱਲ ਕਰਨ ਲੱਗੇ। ਕਾਹਦੇ ਲਈ? ਪੰਜਾਬ ਦੇ ਵਿੱਚ ਆਉਣ ਵਾਲੇ ਇਲੈਕਸ਼ਨਾਂ ਨੂੰ ਮੁੱਦੇ ਰਗਰ ਨਜ਼ਰ ਰੱਖਦੇ ਹੋਏ ਇਹ ਦੁਬਾਰਾ ਤੋਂ ਖੇਡ ਖੇਡੀ ਜਾ ਰਹੀ ਹੈ।
ਨਹੀਂ, ਪਰ ਬੀਜੇਪੀ ਦਾ ਕੋਈ ਐਲਾਨ ਨਹੀਂ ਕੀਤਾ।
ਅਮਿਤ ਸ਼ਾਹ ਜੀ, ਮੋਦੀ ਜੀ ਚਟਾਨ ਦੀ ਤਰ੍ਹਾਂ ਪੰਜਾਬ ਦੇ ਵਿੱਚ ਖੜੇ ਨੇ ਤੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਉਹਨਾਂ ਨੂੰ ਲੋੜ ਪਈ ਹੈ ਉੱਥੇ ਉੱਥੇ ਉਹ ਖੜ ਕੇ ਕੰਮ ਵੀ ਕਰਾ ਕੇ ਗਏ।
ਜਿਹੜੇ ਮੋਦੀ ਸਾਹਿਬ ਨੇ, ਉਹਨਾਂ ਦਾ ਕੋਈ ਬਿਆਨ ਹੀ ਨਹੀਂ ਆਇਆ ਪੰਜਾਬ ਦੇ ਲਈ।
ਸਾਰੇ ਇਹ ਬਿਆਨ ਵੀ ਆ ਰਹੇ ਨੇ, ਉੱਪਰ ਸਭ ਗੱਲਾਂ ਵੀ ਪਹੁੰਚ ਰਹੀਆਂ ਨੇ। ਦੇਸ਼ ਦੇ ਵਿੱਚ ਜਦੋਂ ਵੀ ਕਿਸੇ ਵੀ ਸਟੇਟ ਦੇ ਵਿੱਚ ਵਿਪਤਾ ਪੈਂਦੀ ਹੈ ਤਾਂ ਪ੍ਰਧਾਨ ਮੰਤਰੀ ਪੂਰੀ ਉਹਦਾ ਚਟਾਨ ਦੀ ਤਰ੍ਹਾਂ ਖੜ ਕੇ ਜਿੰਨੇ ਤੋਂ ਵੀ ਹੋ ਸਕਦਾ ਉਸ ਤੋਂ ਵੱਧ ਕਰਦਾ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ aone punjabi tv ਤੇ ਤੁਹਾਨੂੰ ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਕਈ ਸ਼ਹਿਰ ਹੜ੍ਹਾਂ ਦੀ ਮਾਰ ਦੇ ਹੇਠ ਆਏ ਹੋਏ ਨੇ ਤੇ ਇਸੇ ਮੁੱਦੇ ਨੂੰ ਲੈ ਕੇ ਅੱਜ ਸਾਡੇ ਨਾਲ ਜੁੜੇ ਨੇ ਸਾਹਿਲ ਗੋਇਲ ਜੀ, ਜੋ ਕਿ ਪੰਜਾਬ ਦੇ ਬੀਜੇਪੀ ਦੇ ਸੀਨੀਅਰ ਆਗੂ ਨੇ। ਉਹਨਾਂ ਨੂੰ ਅਸੀਂ ਵਿਸ਼ੇਸ਼ ਚਰਚਾ ਲਈ ਬੁਲਾਇਆ ਕਿਉਂਕਿ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ ਸਾਰੀਆਂ ਪਾਰਟੀਆਂ ਤੇ, ਕਿੱਥੇ ਕਿੱਥੇ ਮਦਦ ਪਹੁੰਚ ਰਹੀ ਹੈ, ਕੀ ਕੀ ਲੋਕਾਂ ਨਾਲ ਹੋ ਰਿਹਾ ਹੈ, ਕਿੱਥੇ ਕਿੱਥੇ ਪਾਣੀ ਮਾਰ ਜ਼ਿਆਦਾ ਹੈ ਤੇ ਕਿੱਥੇ ਕਿੱਥੇ ਘੱਟ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਅੱਜ ਸਾਹਿਲ ਗੋਇਲ ਜੀ ਨੂੰ ਸਪੈਸ਼ਲ ਅਸੀਂ ਬੁਲਾਇਆ ਹੈ ਡਿਬੇਟ ਕਰਨ ਦੇ ਲਈ। ਉਹਨਾਂ ਨਾਲ ਕਰਦੇ ਹਾਂ ਵਿਸ਼ੇਸ਼ ਚਰਚਾ, ਕਿਉਂਕਿ ਬੀਜੇਪੀ ਦੇ ਪੰਜਾਬ ਦੇ ਸੀਨੀਅਰ ਆਗੂ ਨੇ, ਤਾਂ ਕਿ ਇਹ ਵੀ ਆਪਣੀ ਆਵਾਜ਼ ਅੱਗੇ ਪਹੁੰਚਾਉਣ ਤੇ ਇਹਨਾਂ ਨੂੰ ਵੀ ਵੱਡੇ ਵੱਡੇ ਲੀਡਰ ਜੇ ਸੁੱਤੇ ਪਏ ਨੇ ਉਹ ਸੁਣਨ। ਤਾਂ ਸਾਹਿਲ ਗੋਇਲ ਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਚੈਨਲ ਤੇ ਆਉਣ ਲਈ।
ਧੰਨਵਾਦ ਜੀ, ਜੈ ਸ਼੍ਰੀ ਰਾਮ ਜੀ। ਮੈਂ ਸਾਹਿਲ ਗੋਇਲ।
ਜੀ। ਸਾਹਿਲ ਜੀ, ਪੰਜਾਬ ਦੇ ਕਈ ਜ਼ਿਲ੍ਹੇ ਜਿਹੜੇ ਨੇ ਉਹ ਪਾਣੀ ਦੇ ਥੱਲੇ ਦਬ ਚੁੱਕੇ ਨੇ, ਪਿੰਡਾਂ ਦਾ ਨੁਕਸਾਨ ਚੁੱਕਿਆ ਹੈ, ਕਿਸਾਨਾਂ ਦੀਆਂ ਫਸਲਾਂ ਰੁੜ ਗਈਆਂ ਨੇ, ਲੋਕਾਂ ਦੇ ਮਕਾਨ ਤੱਕ ਢਹਿ ਢੇਰੀ ਹੋ ਚੁੱਕੇ ਨੇ। ਤੇ ਪੰਜਾਬ ਸਰਕਾਰ ਦੇ ਵੱਲੋਂ, ਹਾਲਾਂਕਿ ਮੈਂ ਤੁਹਾਨੂੰ ਦੱਸ ਦਿੰਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਆਪਣਾ ਹੈਲੀਕਾਪਟਰ ਦਿੱਤਾ ਗਿਆ, ਉੱਥੋਂ ਬੰਦੇ ਕੱਢਣ ਦੇ ਰੈਸਕਿਊ ਦਿੱਤਾ ਗਿਆ। ਤੇ ਹੁਣ ਇੱਕ ਨਵੀਂ ਆਪਸ਼ਨ ਇਹ ਦਿੱਤੀ ਹੈ ਆਪ ਪਾਰਟੀ ਨੇ, ਪਰਸੋਂ ਦੀ ਗੱਲ ਹੈ ਕਿ ਜਿਹੜੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਨੇ, ਚਾਹੇ ਉਹ ਭਗਵੰਤ ਮਾਨ ਸਮੇਤ, ਸਾਰੇ ਇੱਕ ਹੀ ਮਹੀਨੇ ਤਨਖਾਹ ਦੇ ਰਹੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਨੂੰ।
ਦੇਖੋ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ, ਜਿਹੜਾ ਭਗਵੰਤ ਮਾਨ ਹੈ ਮੁੱਖ ਮੰਤਰੀ ਪੰਜਾਬ, ਸਿਰਫ ਇੱਕ ਇਹ ਖੇਡ ਤੇ ਇੱਕ ਡਰਾਮਾ ਕਰ ਰਿਹਾ ਕਿ ਲੋਕ ਮੈਨੂੰ ਕੁਝ ਕਹਿਣ ਨਾ, ਵੀ ਲੋਕ ਮੇਰੇ ਤੋਂ ਨਫ਼ਰਤ ਨਾ ਕਰਨ ਲੱਗ ਜਾਣ।
ਜੀ, ਜੀ,
ਇਸ ਕਰਕੇ ਉਹਨੇ ਇੱਕ ਨਵਾਂ ਪ੍ਰੋਪੋਗੰਡਾ ਤਿਆਰ ਕੀਤਾ ਕਿ ਮੰਤਰੀ ਐਮਐਲਏ ਦੀ ਤਨਖਾਹਾਂ ਦੇਣ। ਮੈਨੂੰ ਇਹ ਦੱਸੋ ਕਿ ਉਹਨਾਂ ਦੀਆਂ ਤਨਖਾਹਾਂ ਜਾਂ ਮੰਤਰੀ ਦੀ ਇੱਕ ਮਹੀਨੇ ਦੀ ਤਨਖਾਹ ਦੇਣ ਨਾਲ ਕੀ ਪੰਜਾਬ ਬਚ ਜੂਗਾ?
ਨਹੀਂ, ਪਰ ਕੁਝ ਤਾਂ ਰਾਹਤ ਮਿਲੇਗੀ ਨਾ ਲੋਕਾਂ ਨੂੰ।
ਕਾਹਦੀ ਰਾਹਤ ਮਿਲੂਗੀ?
ਅੱਜ ਤੋਂ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਨੂੰ, ਉਦੋਂ ਤੋਂ ਇਹਨਾਂ ਨੇ ਇਹ ਗੱਲ ਕੀਤੀ ਨਹੀਂ। ਅੱਜ ਜਿਹੜੇ ਕੁਦਰਤ ਵੱਲੋਂ ਮਾਰ ਪੈ ਗਈ ਤਾਂ ਇਹ ਆਪਣੇ ਆਪ ਨੂੰ ਚਮਕਣ ਲਈ ਤਨਖਾਹਾਂ ਵੰਡਣ ਦੀ ਗੱਲ ਕਰਨ ਲੱਗੇ, ਕਾਹਦੇ ਲਈ?
ਨਹੀਂ, ਪਰ ਮੈਂ ਤੁਹਾਨੂੰ ਦੱਸਣਾ ਨਾ ਕਿ ਉਹਨਾਂ ਨੂੰ ਦੇਖ ਕੇ ਹੁਣ ਕਾਂਗਰਸ ਪਾਰਟੀ ਚੁੱਪਚਾਪ ਬੈਠੀ ਸੀ, ਪ੍ਰਗਟ ਸਿੰਘ ਦਾ ਬਿਆਨ ਆ ਗਿਆ, ਕਾਂਗਰਸ ਪਾਰਟੀ ਵੀ ਆਪਣੇ ਆਪਣੇ ਪੈਸੇ ਦੇ ਰਹੇ ਹੈ।
ਦੇਖੋ, ਗੱਲ ਇਹ ਹੈ, ਇਹ ਇੱਕ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਪੰਜਾਬ ਦੇ ਲੋਕਾਂ ਨੂੰ ਦੁਆਰ ਤੋਂ ਠੱਗਣ ਦੀ ਤਿਆਰੀ ਹੋ ਰਹੀ ਹੈ। ਪੰਜਾਬ ਦੇ ਵਿੱਚ ਆਉਣ ਵਾਲੇ ਇਲੈਕਸ਼ਨਾਂ ਨੂੰ ਮੁੱਦੇ ਰਗਰ ਨਜ਼ਰ ਰੱਖਦੇ ਹੋਏ ਇਹ ਦੁਆਰ ਤੋਂ ਖੇਡ ਖੇਡੀ ਜਾ ਰਹੀ ਹੈ। ਮੈਂ ਪੰਜਾਬ ਦੇ ਹਰ ਇੱਕ ਇੱਕ ਨਾਗਰਿਕ ਨੂੰ ਇਹ ਕਹੂੰਗਾ, ਇਹਨਾਂ ਦਾ ਬਾਈਕਾਟ ਕਰੋ। ਤੁਹਾਡੇ ਪਿੰਡਾਂ 'ਚ, ਸ਼ਹਿਰਾਂ 'ਚ ਜਿੱਥੇ ਇੱਥੇ ਆਉਂਦੇ, ਇਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਓ, ਇਹਨਾਂ ਨੂੰ ਉੱਥੋਂ ਦੀ ਭਜਾਓ।
ਨਹੀਂ, ਪਰ ਬੀਜੇਪੀ ਦਾ ਕੋਈ ਐਲਾਨ ਨਹੀਂ ਕੀਤਾ।
ਬੀਜੇਪੀ ਸਾਰਾ ਕਰ ਰਹੀ ਹੈ ਜੀ। ਬੀਜੇਪੀ ਦੀ ਸੈਂਟਰ 'ਚ ਸਰਕਾਰ ਹੈ, ਸੈਂਟਰ ਵਿੱਚੋਂ ਜਿੰਨੀਆਂ ਵੀ ਪਾਲਿਸੀਆਂ ਆਉਂਦੀਆਂ ਨੇ ਪੰਜਾਬ ਦੇ ਵਿੱਚ, ਜਿਹੜੇ ਬੀਜੇਪੀ ਦੇ ਆਗੂ ਨੇ, ਲੀਡਰ ਨੇ, ਐਮਐਲਏ ਨੇ, ਉਹ ਸਭ ਆਪਣੇ ਆਪ ਪ੍ਰਚਾਰ ਕਰ ਰਹੇ ਨੇ ਤੇ ਆਪਣੀਆਂ ਜਨ ਸਭਾਵਾਂ ਦੇ ਵਿੱਚ ਉਹ ਪਾਲਿਸੀਆਂ ਨੂੰ ਦੇ ਰਹੇ ਨੇ ਕਿ ਤਾਂ ਕਿ ਪ੍ਰਚਾਰ ਵੀ ਹੋ ਸਕੇ ਤੇ ਲੋਕਾਂ ਦੇ ਵਿੱਚ ਪਾਲਿਸੀਆਂ ਪਹੁੰਚੀਆਂ ਜਾ ਸਕਣ।
ਆਪਣੇ ਪ੍ਰਚਾਰ ਕਰ ਰਹੇ ਆ, ਮੰਨਦੇ ਆ, ਪਾਰਟੀ ਦਾ ਪ੍ਰਚਾਰ ਕਰ ਰਹੇ ਨੇ, ਪਰ ਬੀਜੇਪੀ ਦਾ ਕੋਈ ਆਗੂ ਵੀ ਨਹੀਂ ਪਹੁੰਚਿਆ। ਹਾਲਾਂਕਿ ਗਵਰਨਰ ਜਿਹੜੇ ਸਾਡੇ ਪੰਜਾਬ ਦੇ ਨੇ, ਉਹਨਾਂ ਨੇ ਅਮਿਤ ਸ਼ਾਹ ਨੂੰ ਅਪੀਲ ਕੀਤੀ ਹੈ ਪੰਜਾਬ ਨੂੰ ਇੱਕ ਉਹਨਾਂ ਦਾ ਬਣਦਾ ਮੁਆਵਜ਼ਾ ਫੰਡ ਦਿੱਤਾ ਜੇ, ਕੋਈ ਅਲੱਗ ਪੈਕੇਜ ਦਿੱਤਾ ਜੇ, ਉਹਦੇ ਬਾਰੇ ਵੀ ਤਾਂ ਕੁਝ ਨਹੀਂ ਹੋਇਆ।
ਤੁਹਾਨੂੰ ਇਸ ਗੱਲ ਦਾ ਨਹੀਂ ਨਹੀਂ ਤੁਹਾਨੂੰ ਇਸ ਗੱਲ ਦਾ ਪਤਾ ਹੈ ਵੀ ਅਮਿਤ ਸ਼ਾਹ ਜੀ ਨੂੰ ਉਹਨਾਂ ਨੇ ਅਪੀਲ ਕੀਤੀ ਹੈ ਜਾਂ ਨਹੀਂ ਕੀਤੀ?
ਜੀ, ਉਹਨਾਂ ਨੇ ਉਹਨਾਂ ਨੇ ਚਿੱਠੀ ਲਿਖੀ ਲਿਖੀ ਹੈ ਪਰਸੋਂ,
ਨਹੀਂ, ਤੁਹਾਡੇ ਕੋਲ ਕੀ ਪ੍ਰੂਫ ਹੈ ਵੀ ਚਿੱਠੀ ਲਿਖੀ ਹੈ, ਨਹੀਂ ਲਿਖੀ?
ਸਾਰੇ ਪੰਜਾਬ ਦੇ ਚੈਨਲ ਤੇ ਖਬਰ ਚੱਲ ਰਹੀ ਹੈ।
ਦੇਖੋ, ਇਹ ਸਿਰਫ ਇੱਕ ਸੋਚੀ ਸਾਜੀ ਇੱਕ ਬੇਵਕੂਫ ਬਣਾਉਣ ਦੀ ਗੱਲ ਹੈ। ਸਾਡੇ ਬੀਜੇਪੀ
ਨਹੀਂ, ਬੇਵਕੂਫ ਕਿੱਦਾਂ ਬਣਾਉਣਗੇ? ਉਹ ਵੀ ਤਾਂ ਬੀਜੇਪੀ ਦੇ ਨੇ, ਗਵਰਨਰ ਵੀ ਤੁਹਾਡੇ ਬੀਜੇਪੀ ਦੇ ਨੇ।
ਨਹੀਂ ਨਹੀਂ ਨਹੀਂ, ਉਹ ਸਿਰਫ ਇੱਕ ਲੋਕਾਂ ਨੂੰ ਸ਼ਾਂਤ ਕਰਨ ਲਈ ਗੱਲ ਹੈ। ਜਿੱਥੇ ਵੀ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੰਜਾਬ ਦੇ ਲੋਕਾਂ ਨੇ ਪੰਜਾਬ ਦੀ ਹਿੱਤ ਦੀ ਗੱਲ ਹੋਈ ਹੈ, ਉੱਥੇ ਹੀ ਬੀਜੇਪੀ ਦੀ ਪੂਰੀ ਲੀਡਰਸ਼ਿਪ ਸਮੇਤ ਅਮਿਤ ਸ਼ਾਹ ਜੀ, ਮੋਦੀ ਜੀ ਚਟਾਨ ਦੀ ਤਰ੍ਹਾਂ ਪੰਜਾਬ ਦੇ ਵਿੱਚ ਖੜੇ ਨੇ ਤੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਉਹਨਾਂ ਨੂੰ ਲੋੜ ਪਈ ਹੈ, ਉੱਥੇ ਉੱਥੇ ਉਹ ਖੜ ਕੇ ਕੰਮ ਵੀ ਕਰਾ ਕੇ ਗਏ ਨੇ।
ਮੈਨੂੰ ਇਹ ਗੱਲ ਦੱਸੋ, ਜਦੋਂ ਵੀ ਪੰਜਾਬ ਦੇ ਹੋਰ ਰਾਜਾਂ ਦੇ ਵਿੱਚ ਕੋਈ ਐਦੀ ਤਰਾਸਦੀ ਹੱਦ ਤੱਕ ਆਈ ਹੈ, ਪਾਣੀ ਆਇਆ, ਪੰਜਾਬ ਦੇ ਉੱਥੇ ਕਿਸਾਨ ਹੀ ਪਹੁੰਚਿਆ, ਨੌਜਵਾਨ ਹੀ ਪਹੁੰਚਿਆ, ਆਮ ਲੋਕਾਂ ਦੇ ਮਦਦ ਪਹੁੰਚਾਈ ਹੈ। ਅੱਜ ਪੰਜਾਬ ਦੇ ਵਿੱਚ ਇੰਨਾ ਮਾੜਾ ਹਾਲ ਹੈ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ, ਤਾਂ ਤੁਹਾਡੇ ਸੈਣੀ ਸਾਹਿਬ ਹਰਿਆਣੇ ਦੇ ਮੁੱਖ ਮੰਤਰੀ ਨੇ, ਉਹ ਪੰਜਾਬ ਚ ਆਉਂਦੇ ਨੇ ਜਸਵਿੰਦਰ ਭੱਲਾ ਦੇ ਘਰ, ਠੀਕ ਹੈ, ਸ਼ੋਕ ਸਭਾ ਤੇ, ਤੇ ਉੱਥੇ ਕੋਈ ਮਦਦ ਦੀ ਗੱਲ ਨਹੀਂ ਕੀਤੀ ਜਾਂਦੀ। ਹਾਲਾਂਕਿ ਉਹਨਾਂ ਨੂੰ ਚਾਹੀਦਾ ਸੀ ਕਿ ਦੇਖੋ ਕੋਈ ਤਾਂ ਮਦਦ ਦੇਣ ਨਾ।
ਤੁਸੀਂ ਮੈਨੂੰ ਇਹ ਦੱਸੋ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ ਜਾਂ ਨਾਇਬ ਸਿੰਘ ਸੈਣੀ ਹੈ?
ਨਹੀਂ, ਸੈਣੀ ਸਾਹਿਬ ਆਏ ਸੀ ਜਦੋਂ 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 ਹਰਿਆਣੇ ਦੀ ਲੋੜ ਪੈਂਦੀ ਹੈ, ਪੰਜਾਬ ਅੱਗੇ ਨਹੀਂ ਆਉਂਦਾ।
ਨਹੀਂ ਨਹੀਂ, ਤੁਸੀਂ ਮੈਨੂੰ ਇਹ ਦੱਸੋ ਵੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ ਜਾਂ ਨਾਇਬ ਸੈਣੀ ਹੈ?
ਗੱਲ ਇੱਥੇ ਮੁੱਖ ਮੰਤਰੀ ਨਹੀਂ ਮੈਂ ਕਰ ਰਿਹਾ, ਮੈਂ
ਭਗਵੰਤ ਮਾਨ ਸਿਰਫ ਸਿਰਫ ਲੋਕਾਂ ਦੇ ਨਾਲ ਬੇਵਕੂਫ ਬਣਾਉਣ ਦੀਆਂ ਗੱਲਾਂ ਕਰ ਰਿਹਾ ਹੈ, ਪੰਜਾਬ ਦੇ ਲੋਕਾਂ ਦੇ ਪੈਸਿਆਂ ਨਾਲ ਸੈਰਾਂ ਕਰ ਰਿਹਾ ਹੈ।
ਨਹੀਂ, ਮੈਂ ਇਹ ਗੱਲ ਕਰ ਰਿਹਾ,
ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਪੰਜਾਬ ਦੇ ਲੋਕਾਂ ਨੇ ਨਾਇਬ ਸਿੰਘ ਸੈਣੀ ਜੀ ਨੂੰ ਜਿਤਾਇਆ ਸੀ ਜਾਂ ਭਗਵੰਤ ਮਾਨ ਨੂੰ ਜਿਤਾਇਆ ਸੀ?
ਮੈਂ ਮਾਨ ਤੇ ਸੈਣੀ ਦੀ ਗੱਲ ਨਹੀਂ ਕਰ ਰਿਹਾ, ਮੈਂ ਆਮ ਲੋਕਾਂ ਦੀ ਗੱਲ ਕਰ ਰਿਹਾ।
ਤੁਸੀਂ ਮੈਨੂੰ ਕਿਹਾ, ਤੁਸੀਂ ਮੈਨੂੰ ਕਿਹਾ ਵੀ ਪੰਜਾਬ ਦੇ ਵਿੱਚ ਅਮਨ ਨਾਇਬ ਸੈਣੀ ਜੀ ਆਏ ਤਾਂ ਉਹਨਾਂ ਨੇ ਕੁਝ ਨਹੀਂ ਕੀਤਾ।
ਜਦੋਂ ਹਰਿਆਣੇ ਲੋਕਾਂ ਲੋੜ ਵੀ ਪੰਜਾਬ ਅੱਗੇ ਖੜਿਆ,
ਮੈਂ ਪਹਿਲਾਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਫਰਜ਼ ਭਗਵੰਤ ਮਾਨ ਦਾ ਬਣਦਾ ਜਾਂ ਨਾਇਬ ਸਿੰਘ ਸੈਣੀ ਜੀ ਦਾ ਬਣਦਾ?
ਭਗਵੰਤ ਮਾਨ ਤਾਂ ਕਰ ਰਿਹਾ ਜਿੰਨਾ ਜ਼ੋਰ ਦਾ, ਉਹਨਾਂ ਵੱਲੋਂ ਤਾਂ ਰਾਸ਼ਨ ਸਮੱਗਰੀ ਪਹੁੰਚਾਈ ਜਾ ਰਹੀ ਹੈ ਜਗ੍ਹਾ ਜਗ੍ਹਾ ਤੇ।
ਕੀ ਕੀਤਾ ਉਹਨੇ? ਸਿਰਫ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ, ਹੋਰ ਉਹਨਾਂ ਨੇ ਕੁਝ ਨਹੀਂ ਕੀਤਾ। ਦੋ ਦਿਨ ਪਹਿਲਾਂ ਉਹਨਾਂ ਨੇ ਕਿਹਾ ਸੀ ਵੀ ਅਠਾਈ ਬੰਦੇ ਮਰ ਗਏ, ਅਠਾਈ ਬੰਦੇ ਤਾਂ ਪਠਾਨਕੋਟ ਤੇ ਗੁਰਦਾਸਪੁਰ ਚ ਦੋ ਸ਼ਹਿਰਾਂ 'ਚ ਹੀ ਮਰ ਗਏ। ਪਤਾ ਨਹੀਂ ਪੰਜਾਬ ਦੇ ਵਿੱਚ ਤਾਂ ਕਿੰਨੇ ਕੁ ਲੋਕਾਂ ਦੀ ਮੌਤ ਹੋ ਗਈ ਇਸ ਕਾਰਨ।
ਦੇਖੋ, ਇਹ ਤਾਂ ਇੱਕ ਅਸੀਂ ਮੰਨਦੇ ਆ ਵੀ ਕੁਦਰਤੀ ਜਿਹੜੀ ਤਰਾਸਦੀ ਸਾਡੇ ਪੰਜਾਬ 'ਚ ਪੈ ਗਈ, ਨਹੀਂ ਹੋਣ ਚਾਹੀਦਾ ਇਦਾਂ। ਪਰ ਜੇਕਰ ਗੱਲ ਕੀਤੀ ਜੇ ਕਾਂਗਰਸ ਅੱਗੇ ਆ ਗਈ ਹੈ, ਆਮ ਆਦਮੀ ਪਾਰਟੀ ਅੱਗੇ ਆ ਗਈ ਹੈ, ਤਾਂ ਬੀਜੇਪੀ ਦੇ ਤੁਹਾਡਾ ਕੋਈ ਹੈ ਤਾਂ ਜਿਹੜੇ ਮੋਦੀ ਸਾਹਿਬ ਨੇ ਉਹਨਾਂ ਦਾ ਕੋਈ ਬਿਆਨ ਹੀ ਨਹੀਂ ਆਇਆ ਪੰਜਾਬ ਦੇ ਲਈ।
ਸਾਰੇ ਬਿਆਨ ਵੀ ਆ ਰਹੇ ਨੇ, ਉੱਪਰ ਸਭ ਗੱਲਾਂ ਵੀ ਪਹੁੰਚ ਰਹੀਆਂ ਨੇ। ਸੀਆਈਡੀ ਇੰਟੈਲੀਜੈਂਸ ਵੱਲੋਂ ਉਹਨਾਂ ਦੇ ਬੰਦੇ ਛੱਡੇ ਹੋਏ ਨੇ, ਸਰਵੇ ਵੀ ਹੋ ਰਿਹਾ ਹੈ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਜੀ ਪੰਜਾਬ ਦੇ ਵਿੱਚ ਭਲਾ ਕਰਨ ਲਈ ਵੱਖ-ਵੱਖ ਫੰਡ ਭੇਜਦੇ ਨੇ, ਰਿਲੀਫ ਕਰਦੇ ਨੇ, ਪਰ ਆਮ ਆਦਮੀ ਇਹਨਾਂ ਗੱਲਾਂ ਤੋਂ ਘਬਰਾ ਕੇ ਸਾਡੇ ਬੀਜੇਪੀ ਦੇ ਬੰਦਿਆਂ ਨੂੰ ਅਰੈਸਟ ਕਰ ਲੈਂਦੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਬੀਜੇਪੀ ਵੱਲੋਂ ਦਿੱਤੀਆਂ ਗਈਆਂ ਸਕੀਮਾਂ ਦਾ ਲਾਭ ਨਾ ਲੈ ਸਕਣ। ਜੇ ਉਹ ਲਾਭ ਲੈਣਗੇ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਦਾ ਬੇੜਾ ਗਰਕ ਹੋ ਜੂ।
ਚਲੋ ਮੈਨੂੰ ਇਹ ਗੱਲ ਦੱਸੋ, ਤੁਹਾਡੀ ਗੱਲ ਮੰਨ ਲੈਂਦੇ ਆ, ਬੀਜੇਪੀ ਫੰਡ ਭੇਜ ਰਹੀ ਹੈ, ਮੰਨ ਲਿਆ।
ਬਿਲਕੁਲ।
ਬੀਜੇਪੀ ਫੰਡ ਉਦੋਂ ਆਉਂਦਾ ਜਦੋਂ ਕੋਈ ਅਗਲੀ ਤਰਾਸਦੀ ਆ ਜਾਂਦੀ ਹੈ।
ਨਹੀਂ,
ਪਹਿ ਪਹਿਲਾ ਫੰਡ ਤਾਂ ਕਲੀਅਰ ਕਰੋ ਨਾ, ਜਦੋਂ ਅਗਲੀ ਤਰਾਸਦੀ ਆ ਜਾਏਗੀ ਫਿਰ ਫੰਡ ਆ ਜਾਏਗਾ ਪਹਿਲਾਂ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਪੰਜਾਬ ਦੇ ਵਿੱਚ ਮੁੱਖ ਮੰਤਰੀ ਹੈਗਾ ਆਮ ਆਦਮੀ ਪਾਰਟੀ ਦਾ, ਦੇਸ਼ ਦੇ ਵਿੱਚ ਸਰਕਾਰ ਹੈਗੀ ਭਾਰਤੀ ਜਨਤਾ ਪਾਰਟੀ ਦੀ। ਦੇਸ਼ ਦੇ ਵਿੱਚ ਜਦੋਂ ਵੀ ਕਿਸੇ ਵੀ ਸਟੇਟ ਦੇ ਵਿੱਚ ਵਿਪਤਾ ਪੈਂਦੀ ਹੈ ਤਾਂ ਪ੍ਰਧਾਨ ਮੰਤਰੀ ਪੂਰੀ ਉਹਦੇ ਚਟਾਨ ਦੀ ਤਰ੍ਹਾਂ ਖੜ ਕੇ ਜਿੰਨੇ ਤੋਂ ਵੀ ਹੋ ਸਕਦਾ ਉਸ ਤੋਂ ਵੱਧ ਕਰਦਾ।
ਮੈਂ ਤੁਹਾਨੂੰ ਕੱਲ ਸ਼ਾਮ ਦੀ ਅਪਡੇਟ ਦੇ ਦਿੰਦਾ, ਮੋਦੀ ਸਾਹਿਬ ਤੋਂ ਸਵਾਲ ਪੁੱਛਿਆ ਗਿਆ ਇੰਡੀਆ ਟੀਵੀ ਦੇ ਪੱਤਰਕਾਰ ਵੱਲੋਂ ਵੀ ਤੁਸੀਂ ਪੰਜਾਬ ਦੇ ਇੰਨੀ ਤਰਾਸਦੀ ਆਈ ਹੈ, ਤਾਂ ਮੋਦੀ ਸਾਹਿਬ ਸਾਈਡ ਤੇ ਕਿਨਾਰਾ ਹੋ ਕੇ ਨਿਕਲ, ਕਹਿੰਦੇ ਮੈਂ ਜਾਪਾਨ ਦੌਰੇ ਤੋਂ ਆਇਆ, ਮੈਂ ਹਜੇ ਫ੍ਰੀ ਨਹੀਂ ਆ ਇਸ ਬਾਰੇ।
ਮੈਂ ਤਾਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਪੰਜਾਬ ਦਾ ਮੁੱਖ ਮੰਤਰੀ ਮੋਦੀ ਹੈ ਜਾਂ ਭਗਵੰਤ ਮਾਨ ਹੈ?
ਨਹੀਂ, ਕਿਉਂ ਉਹ ਪੀਐਮ ਲੜਦੇ ਸੀ?
ਪੀਐਮ ਸਾਹਿਬ ਹੁਣ ਪੂਰੇ ਦੇਸ਼ ਨੂੰ ਦੇਖਣਗੇ ਜਾਂ ਖਾਲੀ ਪੰਜਾਬ ਨੂੰ ਦੇਖਣਗੇ?
ਕਿਉਂ, ਜਦੋਂ ਪੰਜਾਬ ਦੇ ਲੋਕ ਸਾਰੇ ਦੇਸ਼ ਦੇਖਦੇ ਆ।
ਨਹੀਂ ਨਹੀਂ, ਮੋਦੀ ਸਾਹਿਬ ਖਾਲੀ ਪੰਜਾਬ ਹੀ ਦੇਖਣ, ਪੂਰਾ ਦੇਸ਼ ਉਹਨਾਂ ਦੇ ਅੰਡਰ ਹੈ। ਪੂਰੇ ਦੇਸ਼ ਦੇ ਵਿੱਚ ਉਹ ਸਰਵੇ ਚੱਲ ਰਿਹਾ, ਉਹਨਾਂ ਨੇ ਆਪਣੀਆਂ ਟੀਮਾਂ ਛੱਡੀਆਂ ਹੋਈਆਂ ਨੇ। ਜਿਹੜੇ ਭਾਜਪਾ ਦੇ ਨਾ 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 ਜਿਹੜੇ ਪੰਜਾਬ ਦੇ ਸਾਡੇ ਪ੍ਰਭਾਰੀ ਨੇ ਬੀਜੇਪੀ ਦੇ, ਉਹ ਪੂਰੀ ਦੇਖ ਰੇਖ ਕਰ ਰਹੇ ਨੇ।
ਕਿੱਥੇ ਟੀਮ, ਕਿਹੜੀ ਟੀਮ ਹੈ ਭਾਜਪਾ ਦੀ? ਮੈਨੂੰ
ਉਹ ਤਾਂ ਸਾਡਾ ਮੁੱਖ ਮੰਤਰੀ ਹੀ ਨਿਕੰਮਾ ਹੈ ਜਿਹੜਾ ਉੱਥੇ ਝੂਠਾ ਪਾਉਂਦਾ ਤੇ ਉਹਨਾਂ ਦੇ ਪ੍ਰਚਾਰ ਨੂੰ ਰੋਕਦਾ।
ਕੀ ਪ੍ਰਚਾਰ ਕੀਤਾ ਗਿਆ ਬੀਜੇਪੀ ਤੋਂ, ਦੱਸੋ ਕਿਹੜਾ ਤੁਹਾਡਾ ਨੇਤਾ ਆਇਆ ਪੰਜਾਬ, ਮੈਨੂੰ ਦੱਸ ਦਿਓ।
ਸਾਰੇ ਸੁਨੀਲ ਜਾਖੜ ਜੀ, ਆਪਣੇ ਅਸ਼ਵਨੀ ਸ਼ਰਮਾ ਜੀ, ਜਿੰਨੇ ਵਿਜੇ ਸਾਂਪਲਾ ਜੀ, ਤਰੁਣ ਚੁੱਘ ਜੀ ਲਗਾਤਾਰ ਪੰਜਾਬ ਦੇ ਲੋਕਾਂ ਦੇ ਸੰਪਰਕ 'ਚ ਨੇ। ਜਿੱਥੇ ਜਿੱਥੇ ਉਹਨਾਂ ਨੂੰ ਸਾਡੀ ਲੋੜ ਹੈ ਜਾਂ ਸਾਡੀ ਸਾਨੂੰ ਉਹਨਾਂ ਦੀ ਲੋੜ ਹੈ, ਅਸੀਂ ਉਹਨਾਂ ਨੂੰ ਦੱਸਦੇ ਹਾਂ ਤਾਂ ਉਹ ਆ ਕੇ ਖੜਦੇ ਨੇ।
ਪ੍ਰਤਾਪ ਬਾਜਵਾ ਜੀ ਵੱਲੋਂ ਇੱਕ ਗੱਡੀ ਤਿਆਰ ਕਰਕੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮਿਲਣਗੇ ਤਾਂ ਤੁਹਾਡੇ ਰਵਨੀਤ ਬਿੱਟੂ ਨੇ ਸਵਾਲ ਖੜੇ ਕਰ ਦਿੱਤੇ ਵੀ ਇਹ ਤਾਂ ਮਸ਼ਹੂਰੀ ਕਰ ਰਹੇ ਜੀ ਉੱਥੇ।
ਬਿਲਕੁਲ ਮਸ਼ਹੂਰੀ ਕਰ ਰਿਹਾ ਪ੍ਰਤਾਪ ਸਿੰਘ ਬਾਜਵਾ।
ਫਿਰ ਰਵਨੀਤ ਬਿੱਟੂ ਵੀ ਤਾਂ ਕਰ ਦੇਣ ਨਾ ਮਸ਼ਹੂਰੀ।
ਕੀ ਕਰ ਰਹੇ ਰਵਨੀਤ ਬਿੱਟੂ?
ਉੱਥੇ ਜਾ ਸਕਦੇ ਸੀ, ਉਹ ਤਾਂ ਮਿਲਣ ਵੀ ਨਹੀਂ ਗਏ ਕਿਸੇ ਨੂੰ।
ਨਹੀਂ, ਰਵਨੀਤ ਬਿੱਟੂ ਵੀ ਇੱਕ ਦੇਸ਼ ਦਾ ਕੇਂਦਰੀ ਰਾਜ ਮੰਤਰੀ ਹੈ।
ਹਾਂ, ਕਿ ਫਿਰ ਉਹਨੂੰ ਜਾਣਾ ਚਾਹੀਦਾ ਸੀ ਨਾ।
ਮੈਂ ਇਹ ਗੱਲ ਤੁਹਾਡੀ ਕੱਟਦਾ, ਪਰ ਪ੍ਰਤਾਪ ਸਿੰਘ ਬਾਜਵਾ ਦਾ ਦੱਸੋ ਮੈਨੂੰ ਕੀ ਹੈ ਪੰਜਾਬ ਦਾ?
ਉਹ ਉਹ ਵਿਰੋਧੀ ਧਿਰ ਦੇ ਆਗੂ ਨੇ।
ਨਾ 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 ਨਾ, ਉਹ ਸਿਰਫ ਇੱਕ ਆਪਣੇ ਪੈਸੇ ਦੇ ਹੰਕਾਰ ਨਾਲ, ਪੈਸੇ ਦੀ ਤਾਕਤ ਦੇ ਨਾਲ ਲੋਕਾਂ ਨੂੰ ਪ੍ਰਭਾਵਿਤ ਕਰਕੇ ਆਪਣੇ ਵੱਲ ਖਿੱਚਣਾ ਚਾਹੁੰਦੇ ਆ। ਪਰ ਇਹ ਕੋਝੀਆਂ ਚਾਲਾਂ ਅਸੀਂ ਚੱਲਣ ਨਹੀਂ ਦੇਵਾਂਗੇ। ਇਹਨਾਂ ਦਾ ਘਿਰਾਵ ਕਰਾਂਗੇ, ਇਹਨਾਂ ਤੋਂ ਸਵਾਲ ਪੁੱਛੇ ਜਾਣਗੇ, ਤੁਸੀਂ ਪੰਜਾਬ ਦੇ ਲੋਕਾਂ ਲਈ ਕੀ ਕੀਤਾ?
ਫਿਰ ਕੱਲ ਮੋਦੀ ਸਾਹਿਬ ਕਿਉਂ ਭੱਜੇ ਮੀਡੀਆ ਤੋਂ, ਇਹ ਦੱਸੋ।
ਨਹੀਂ ਭੱਜੇ, ਕੌਣ ਕਹਿੰਦਾ ਭੱਜੇ?
ਇੰਡੀਆ ਟੀਵੀ ਦੀ ਐਕਸਕਲੂਸਿਵ ਇੰਟਰਵਿਊ 'ਚ ਹੈ।
ਦੇਖੋ, ਇਹ ਸਭ ਸੋਚੀ ਸਮਝੀ ਮੀਡੀਆ ਗੱਲ ਬਣਾ ਕੇ ਉਹ ਕਰਦੀ ਹੈ ਕਿ ਦੇਸ਼ ਦੇ ਵਿੱਚ ਭਾਜਪਾ ਦਾ ਗ੍ਰਾਫ ਗੇਰਿਆ ਜਾਵੇ, ਪਰ ਜਿਸ ਦੇ ਉੱਪਰ ਮਾਲਕ ਦਾ ਹੱਥ ਹੋਵੇ ਉਹਨੂੰ ਕੋਈ ਕੁਝ ਨਹੀਂ ਕਰ ਸਕਦਾ। ਭਾਰਤੀ ਜਨਤਾ ਪਾਰਟੀ ਜਿੰਦਾਬਾਦ ਹੈ, ਸੀ ਤੇ ਰਹੂਗੀ।
ਕੀ ਲੱਗਦਾ ਭਾਜਪਾ ਯਾਨੀ ਮੋਦੀ ਸਾਹਿਬ ਕੋਈ ਐਜਾ ਫੰਡ ਦੇਣਗੇ ਪੰਜਾਬ ਨੂੰ?
ਬਿਲਕੁਲ ਦੇਣਗੇ,
ਕਦੋਂ ਕਦੋਂ ਆਏਗਾ ਉਹ?
ਸਭ ਕੁਝ ਉਹਨਾਂ ਦੀ ਨੌਲੇਜ ਦੇ ਵਿੱਚ ਹੈ। ਮੈਂ ਇਹ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ, ਜੋ ਤੁਸੀਂ ਮੈਨੂੰ ਪੁੱਛ ਰਹੇ ਹੋ ਉਹ ਆਪਣੇ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛੋ।
ਅਸੀਂ ਉਹਨਾਂ ਨੂੰ ਵੀ ਪੁੱਛ ਰਹੇ ਹਾਂ।
ਨਹੀਂ ਨਹੀਂ, ਤੁਸੀਂ ਪੁੱਛਦੇ ਨਹੀਂ ਨਾ। ਉਹ ਤਾਂ ਕੋਈ ਸਕੀਮ ਆਂਦੀ ਹੈ, ਕੋਈ ਪਾਲਿਸੀ ਆਂਦੀ ਹੈ, ਜੇ ਅਸੀਂ ਪਿੰਡਾਂ 'ਚ ਸ਼ਹਿਰਾਂ 'ਚ ਲੈ ਕੇ ਜਾਂਦੇ ਹਾਂ, ਉਹ ਪੁਲਿਸ ਦੇ ਦਮ ਨਾਲ ਸਾਡੀ ਆਵਾਜ਼ ਬਦਲ ਦਬਾਉਣ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਨੂੰ ਡਰ ਹੈ ਕਿ ਪੰਜਾਬ ਦੇ ਵਿੱਚ ਲੋਕ ਸਾਡੇ ਤੋਂ ਖਿਲਾਫ ਨਾ ਹੋ ਜਾਣ ਤੇ ਭਾਰਤੀ ਜਨਤਾ ਪਾਰਟੀ ਦੇ ਗੁਣ ਨਾ ਗਾਣ ਲੱਗ ਜਾਣ।
ਚਲੋ ਮੈਨੂੰ ਇਹ ਗੱਲ ਦੱਸੋ, ਕੱਲ ਪਾਕਿਸਤਾਨ ਦੇ ਯਾਨੀ ਕਰਤਾਰਪੁਰ ਸਾਹਿਬ ਹੈ ਆਪਣਾ, ਹੈ ਨਾ, ਸਾਰੇ ਉੱਥੇ ਇਕੱਲਾ ਹਿੰਦੁਸਤਾਨ ਨਹੀਂ, ਬਹੁਤ ਸਾਰੇ ਬਾਹਰਲੇ ਮੁਲਕਾਂ ਦੇ ਲੋਕ ਵੀ ਆਉਂਦੇ ਆ, ਕੈਨੇਡਾ ਅਮਰੀਕਾ ਤੋਂ ਸਿੱਖ ਜਥੇਬੰਦੀਆਂ ਨੇ, ਤੇ ਉੱਥੇ ਪਾਣੀ ਵੜ ਗਿਆ।
ਹਾਂਜੀ ਹਾਂਜੀ।
ਪਾਕਿਸਤਾਨ ਦੀ ਮੁੱਖ ਮੰਤਰੀ ਮਰੀਅਮ ਨੇ ਕੱਲ ਫੌਰਨ ਆਰਡਰ ਕੀਤੇ ਕਿ ਪਹਿਲਾਂ ਜਾ ਕੇ ਉੱਥੇ ਯਾਨੀ ਪਾਣੀ ਦੀ ਨਿਕਾਸੀ ਕੀਤੀ ਜਾਏ ਤਾਂ ਕਿ ਸਿੱਖ ਭਾਈਚਾਰੇ ਲੋਕਾਂ ਨੂੰ ਬਾਹਰ ਕੱਢਿਆ ਜਾ ਸਕੇ, ਔਰ ਵਿਦਇਨ ਦੋ ਤਿੰਨ ਘੰਟਿਆਂ ਵਿੱਚ ਉੱਥੇ ਸਫਾਈ ਵੀ ਹੋ ਗਈ, ਉੱਥੋਂ ਲੋਕਾਂ ਨੂੰ ਰੈਸਕਿਊ ਕੀਤਾ ਗਿਆ।
ਫਿਰ
ਉਰੇ ਕਿਉਂ ਨਹੀਂ?
ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਸਖਤ ਆਰਡਰ ਕੀਤੇ ਹੋਏ ਨੇ ਕੇਂਦਰ ਦੀ ਸਰਕਾਰ ਨੇ। ਉਹ ਮੈਂ ਤੁਹਾਨੂੰ ਬਾਰ-ਬਾਰ ਇੱਕ ਵਾਰ ਫੇਰ ਦੱਸਣਾ ਚਾਹੁੰਦਾ ਕਿ ਇਹਨਾਂ ਦੀ ਨੀਤ ਦੇ ਵਿੱਚ ਬੇਈਮਾਨੀ ਹੈ ਪੰਜਾਬ ਸਰਕਾਰ ਦੀ। ਉਹਨਾਂ ਨੂੰ ਇਹ ਹੈ ਕਿ ਅਸੀਂ ਭਾਜਪਾ ਨੂੰ ਜਿਵੇਂ ਮਰਜ਼ੀ ਥੱਲੇ ਲਾਈਏ, ਜਿਵੇਂ ਮਰਜ਼ੀ ਵਿਰੋਧ ਕਰੀਏ ਤੇ ਲੋਕਾਂ ਨੂੰ ਇਹਨਾਂ ਦੇ ਮਗਰ ਪਵਾਈਏ।
ਇੱਕ ਸਾਲ ਦਾ ਸਮੇਂ ਰਹਿ ਗਿਆ ਚੋਣਾਂ ਦਾ ਪੰਜਾਬ ਦੇ ਵਿੱਚ, ਘੱਟ ਇੱਕ ਸਾਲ ਤੋਂ ਘੱਟ ਹੀ ਰਹਿ ਗਿਆ, ਗਿਆਰਾਂ ਮਹੀਨੇ।
ਹਾਂਜੀ,
ਤੁਹਾਨੂੰ ਲੱਗਦਾ ਹੈ ਭਾਜਪਾ ਕਿਹੜੇ ਕਿਹੜੇ ਮੁੱਦੇ ਲੈ ਕੇ ਹੁਣ ਘੇਰੇਗੀ ਮਾਨ ਸਰਕਾਰ ਨੂੰ?
ਜੋ ਵੀ ਪੰਜਾਬ ਦੇ ਵਿੱਚ ਭਗਵੰਤ ਮਾਨ ਨੇ ਮੁੱਦੇ ਨਹੀਂ ਪੂਰੇ ਕੀਤੇ, ਤੁਸੀਂ ਮੈਨੀਫੈਸਟੋ ਚੱਕ ਕੇ ਦੇਖ ਲਓ, ਜਿਹੜਾ ਸਾਡਾ ਮੈਨੀਫੈਸਟੋ ਹੋਊਗਾ ਅਸੀਂ ਉਹ ਇੱਕ ਇੱਕ ਬਚਨ ਨਾਲ ਗੱਲ ਪੂਰੀ ਕਰਾਂਗੇ। ਵਿੱਚ ਆ ਕੇ ਸਮਾਜ ਦੇ ਵਿੱਚ ਇਹਨਾਂ ਦਾ ਜਲੂਸ ਵੀ ਕੱਢਾਂਗੇ ਤੇ ਲੋਕਾਂ ਨੂੰ ਦੱਸਾਂਗੇ ਇਹਨਾਂ ਨੇ ਤਾਂ ਕੁਝ ਕੀਤਾ ਨਹੀਂ, ਪਰ ਅਸੀਂ ਤੁਹਾਡੀਆਂ ਗੱਲਾਂ ਪੂਰੀਆਂ ਕਰ ਰਹੇ ਹਾਂ।
ਜਿਹੜੇ ਲੋਕ ਇਸ ਸਮੇਂ ਫਸੇ ਹੋਏ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਤੁਹਾਨੂੰ ਕੀ ਲੱਗਦਾ ਹੈ ਵੀ ਭਗਵੰਤ ਮਾਨ ਸਰਕਾਰ ਹੈ ਚਾਹੇ ਮੋਦੀ ਹੈ, ਉਹ ਲੋਕਾਂ ਦਾ ਜਿਨ੍ਹਾਂ ਤੋਂ ਮਦਦ ਨਹੀਂ ਪਹੁੰਚ ਰਹੀ, ਲੋਕ ਕਹਿ ਰਹੇ ਵੀ ਸਾਡਾ ਪ੍ਰੋਪਰ ਮਦਦ ਨਹੀਂ ਪਹੁੰਚ ਰਹੀ, ਫਸੇ ਹੋਏ ਨੇ ਹਜੇ ਵੀ, ਬੱਚਿਆਂ ਦਾ ਦੁੱਧ ਨਹੀਂ ਪਹੁੰਚ ਰਹੇ, ਤੁਸੀਂ ਕੀ ਅਪੀਲ ਕਰੋਗੇ ਚਾਹੇ ਭਗਵੰਤ ਮਾਨ ਜੀ ਹੈ ਚਾਹੇ ਮੋਦੀ ਸਾਹਿਬ ਨੇ?
ਬਿਲਕੁਲ।
ਅਸੀਂ ਚਾਹੁੰਦੇ ਹਾਂ ਵੀ ਉਹ ਲੋਕਾਂ ਦੀ ਜ਼ਿੰਦਗੀਆਂ ਬਚਾਈਆਂ ਜਾ ਸਕਣ।
ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਵੀ ਤੁਸੀਂ ਥੋੜ੍ਹੀ ਜਿਹੀ ਰੱਬ ਦੇ ਕਰਕੇ ਆਪਣੀ ਸਿਆਸਤ ਛੱਡ ਕੇ ਉਹਨਾਂ ਪਰਿਵਾਰਾਂ ਦੇ ਵਿੱਚ ਜਾਓ ਤੇ ਉਹਨਾਂ ਪਰਿਵਾਰਾਂ ਦੀ ਮਦਦ ਕਰੋ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਤਾਂ ਜਾ ਕੇ ਤੁਸੀਂ ਪੰਜਾਬ ਦਾ ਕੁਝ ਸਵਾਰ ਸਕੋਗੇ।
ਜੀ।
ਜੇ ਜਹਾਜ਼ 'ਚ ਬਹਿ ਕੇ ਉੱਧਰ ਲੰਘ ਗਏ, ਇੱਧਰ ਲੰਘ ਗਏ, ਐ ਹੋ ਗਿਆ, ਵਾਹ ਹੋ ਗਿਆ, ਇੱਦਾਂ ਨਹੀਂ ਪੰਜਾਬ ਚੱਲਣਾ। ਤੁਹਾਨੂੰ ਇਹਦਾ ਵਕਤ ਦਾ ਇੰਤਜ਼ਾਮ, ਤੁਹਾਨੂੰ ਇਹਦਾ ਜਵਾਬ ਦੇਣਾ ਪਊਗਾ। ਅੱਠ ਮਹੀਨੇ ਰਹਿ ਗਏ, ਅੱਠ ਮਹੀਨੇ ਤੋਂ ਬਾਅਦ ਤੁਹਾਨੂੰ ਲੋਕ ਚੌਰਾਹੇ ਤੇ ਖੜ੍ਹ ਕੇ ਕੱਲਾ ਕੱਲਾ ਸਵਾਲ ਪੁੱਛਣਗੇ, ਕੱਲੀ ਕੱਲੀ ਗੱਲ ਦਾ ਤੁਹਾਨੂੰ ਜਵਾਬ ਦੇਣਾ ਪਊਗਾ।
ਸਰਕਾਰ ਤੁਹਾਨੂੰ ਦੱਸਦੀ ਹੈ ਭਗਵੰਤ ਮਾਨ ਦੀ ਹੈ ਵੀ ਅਸੀਂ ਰਾਸ਼ਨ ਸਮੱਗਰੀ ਪਹੁੰਚਾ ਰਹੇ ਹਾਂ, ਲੋਕਾਂ ਨੂੰ ਬਾਹਰ ਕੱਢ ਰਹੇ ਹਾਂ, ਪਰ ਜਿਵੇਂ ਇਹਨਾਂ ਦਾ ਕਹਿਣਾ ਹੈ ਕਿ ਸਿਰਫ ਇੱਕ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ, ਖਾਨਾ ਪੂਰਤੀ ਹੋ ਰਹੀ ਹੈ, ਯਾਨੀ ਕਿ ਕੇਂਦਰ ਵੱਲੋਂ ਫੰਡ ਜਾਰੀ ਕੀਤੇ ਜਾ ਰਹੇ ਨੇ ਪਰ ਪੰਜਾਬ ਸਰਕਾਰ ਉਹਨਾਂ ਨੂੰ ਪਹੁੰਚਣ ਨਹੀਂ ਦੇ ਰਹੀ। ਸੋ ਦੋਸਤੋ, ਹੁਣ ਤੁਸੀਂ ਤੈਅ ਕਰਨਾ ਹੈ ਕਿ ਸਾਹਿਲ ਗੋਇਲ ਦੀਆਂ ਗੱਲਾਂ ਨੇ ਜੋ ਇਹਨਾਂ ਨੇ ਤੱਥ ਰੱਖੇ ਨੇ, ਕੀ ਇਹਨਾਂ ਦੀ ਸੱਚਾਈ ਹੈ, ਕੀ ਇਹਨਾਂ ਦੀ ਡੂੰਘਾਈ ਹੈ। ਨਹੀਂ ਤਾਂ ਫਿਰ ਜਿਹੜੇ ਅੱਠ ਮਹੀਨੇ ਰਹਿ ਗਏ ਨੇ ਵੋਟਾਂ 'ਚ, ਫਿਰ ਭਗਵੰਤ ਮਾਨ ਸਰਕਾਰ ਨੂੰ ਜਲਦੀ ਦਾ ਖਮਿਆਜ਼ਾ ਭੁਗਤਣਾ ਪਏਗਾ ਔਰ ਬਹੁਤ ਜਲਦੀ ਲੋਕ ਜਵਾਬ ਦੇਣਗੇ। ਸੋ ਸਾਹਿਲ ਗੋਇਲ ਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਸਾਡੇ ਨਾਲ ਡਿਬੇਟ 'ਚ ਜੁੜੇ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।